ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਅੱਜ ਸੰਡੇ ਹੈ ਤੇ ਸਾਡੀ ਛੁੱਟੀ ਹੈ ਅੱਜ, ਫਿਰ ਸਾਰਿਆਂ ਦੀ ਹੁੰਦੀ ਹੈ। ਇਹ ਚੱਲ ਰਹੀਆਂ ਨੇ ਗੋਰੂ ਦੀਆਂ ਸ਼ੈਤਾਨੀਆਂ। ਉਹ ਭੱਜ ਗਿਆ ਹੁਣ, ਇਹਦੇ ਤੇ ਲੱਗ ਗਿਆ। ਪਹਿਲੇ ਡਰਦਾ ਸੀ ਘੁੰਗਰੂ ਤੋਂ। ਹੈ ਇਹ ਕੀ ਹੁੰਦਾ ਵੇ ਹੈ? ਹਾਂਜੀ, ਇੱਥੇ ਵੀਰਾ ਕਰਦਾ ਪਿਆ ਦਾਦੀ ਜੀ ਦੀ ਮਾਲਿਸ਼। ਕਰ ਕਰ ਵੀਰੇ, ਸ਼ਾਬਾਸ਼ ਸ਼ਾਬਾਸ਼। ਹੁਣ ਇੱਥੇ ਇਹਨੂੰ ਗਲੇ 'ਚ ਪਾਣ ਦੇ, ਮੈਨੂੰ ਥੱਲੇ ਛੱਡ ਦੇ। ਹੁਣ ਇਹਦਾ ਘੁੰਗਰੂ ਜਿਹਾ ਹੁਣ ਥੱਲੇ ਛੱਡ ਦੋ। ਹੁਣ ਆਪੇ ਹੀ ਲਾਊਗਾ ਇਹ, ਇਹਨੇ ਪਹਿਲੇ ਵੀ ਲਾਤਾ ਸੀਗਾ। ਧਿਆਨ ਨਾਲ, ਇਹ ਇੱਥੇ ਗੁਰੂ ਚੱਲੀ ਬੈਠ ਜਾਂਦਾ। ਪਹਿਲੀ ਗੱਲ ਤਾਂ ਰੁਕ ਜਾ ਦਾਦੀ, ਆਪੇ ਚੱਲੂਗਾ, ਆਪੇ ਚੱਲੂਗਾ, ਆਪੇ ਚੱਲੂਗਾ, ਚੱਲੂਗਾ ਕੋਈ। ਗੋਰੂ ਕੁਰਕ ਹੁੰਦੀ ਆ, ਉਤਾਰ ਦੇ ਹਰਮਨ। ਹਾਂ, ਤੈਨੂੰ ਤਾਂ ਪਹਿਲੇ ਦਿੰਦੀ ਆ। ਗੋਰੂ, ਗੋਰੂ, ਹਰਮਨ, ਕੁਰਕ ਹੋਈ ਜਾਂਦੀ, ਲਾ ਦੇ ਮੂੰਹ ਜਿੰਨੇ। ਗੌਰ ਉਤਾਰੂਗਾ ਹੁਣ। ਪਤਾ ਨਹੀਂ ਕਿਵੇਂ ਪਾ ਲੈਂਦਾ ਏ। ਉਹ ਥੱਲੇ ਹੀ ਚੌਂਕੜਾ ਮਾਰ ਕੇ ਬਹਿ ਕਰ। ਦੰਦ ਲੋਟ ਡਰਦਾ ਵੇਂਦੇ ਤਾਂ ਇਹ ਖੇਡਣਾ ਵੇ ਇਹਦੇ ਨਾਲ ਹੀ ਹੈ। ਹੈਂ, ਗਲੇ 'ਚ ਪਾ ਦੀ ਤੇਰੇ, ਪਾ ਦੀ, ਪਿੰਜਰੇ 'ਚ ਜਾਣਾ ਹੈ। ਗਰੂ, ਗਰੂ ਲੈ ਗਰੀ ਇਹ ਅੱਲਾ। ਗਰੂ, ਆ ਕੀ ਹੁੰਦਾ ਪਿਆ?
ਦੀ ਮੇਨ ਫਿਰਨੀ ਬਣਨ ਲੱਗ ਰਹੀ ਹੈ ਗਲੀ। ਉਹ ਅੱਗੇ ਤੱਕ ਪੱਟੀ ਜਾਂਦੇ ਨੇ ਤੇ ਆਹ ਸਾਰੀ ਗਲੀ ਪੱਟੀ ਜਾਊਗੀ ਇੱਧਰ ਤੱਕ, ਫਿਰ ਇਹ ਨਵੀਂ ਬਣੂਗੀ ਜੀ।
ਮੰਮੀ ਜਿੱਥੇ ਬਣਾ ਰਹੇ ਨੇ ਚਾਹ, ਬਾਹਰ ਆਏ ਹੋਏ ਨੇ ਗੈਸਟ, ਯੈਸ।
ਗੈਸਟ। ਪੁਰਾਣੇ ਤੋਂ ਪੁਰਾਣੇ, ਪੁਰਾਣੇ ਤੋਂ ਪੁਰਾਣੇ।
ਮਤਲਬ ਦਾਦੀ ਦੀ ਮਾਸੀ ਹਨਾ? ਹਾਂ, ਚਲੋ ਬਣਾਓ। ਆ ਦੇਖੋ ਗੁਰੂ ਦੇ ਕੰਮ, ਮਟਰ ਦੇ ਛਿਲਦੇ ਪਏ ਨੇ ਤੇ ਇੱਥੇ ਆ ਛਿੱਲਣ ਨਹੀਂ ਦੇਣੇ। ਦਾਦੀ, ਕਿੰਨੀ ਵਾਰ ਬੋਲਤਾ ਮੈਂ, ਛਿੱਲਣ ਨਹੀਂ ਦੇਣੇ।
ਮਟਰ ਹੈ ਨਹੀਂ ਵਿੱਚ।
ਅੱਛਾ ਹੈਗਾ, ਫਿਰ ਕੱਢ ਕੇ ਦਓ ਨਾ, ਛਿੱਲੜ ਹੀ ਪਾਈ ਜਾਂਦੇ ਉਹਨੂੰ ਵਿਚਾਰੇ ਨੂੰ। ਹਾਂਜੀ, ਆ ਰਹੇ ਦਾਦੀ ਜੀ ਦੇ ਮਾਸੀ। ਹੁਣ ਇਹਨਾਂ ਮੈਨੂੰ ਨਹੀਂ ਪਤਾ ਵੀ ਮੇਰੇ ਕੀ ਲੱਗਦੇ ਨੇ, ਤੁਸੀਂ ਕਮੈਂਟ ਵਿੱਚ ਕਰਕੇ ਦੱਸਿਓ।
ਮੈਂ ਮੈਂ ਇਹਦੀ ਮਾਸੀ ਹਾਂ।
ਤੇ ਮੇਰੇ ਹੁਣ ਮੈਨੂੰ ਤਾਂ ਨਹੀਂ ਪਤਾ ਮੇਰੇ ਕੀ ਲੱਗਦੇ ਹੋ ਤੁਸੀਂ।
ਤੇ ਮੈਂ ਮੈਂ ਤੇਰੀ ਦਾਦੀ ਲੱਗਣੀ।
ਦਾਦੀ, ਪੜਦਾਦੀ ਪੜਦਾਦੀ ਵੀ ਹੈਗੇ ਨੇ ਮੇਰੇ।
ਲੱਗਦੇ ਹੋਣੇ ਨੇ।
ਹਾਂਜੀ, ਮੰਮੀ ਇੱਥੇ ਬਣਾ ਰਹੇ ਨੇ ਰੋਟੀਆਂ, ਨਾਲ ਦਾਲ ਦੀ ਸਬਜ਼ੀ। ਉਫ, ਮਿਰਚ ਬੜੀ ਹੈ ਇੱਧਰ। ਮੇਰੇ ਮੇਰੇ ਬੁੱਲਾਂ ਤੇ ਕੀ ਆਇਆ ਪਿਆ, ਮਿਰਚ ਲੱਗਦੀ ਪਈ ਹੈ ਬਹੁਤ ਜ਼ਿਆਦਾ।
ਹਮ। ਜੀ ਮੰਮੀ ਜੀ ਲੈਣ ਚੱਲੇ ਨੇ ਦਾਣੇ ਕੋਟੇ ਤੋਂ। ਗੌਰੂ, ਤੂੰ ਤੂੰ ਵੀ ਜਾ ਨਾਲ, ਤੈਨੂੰ ਵੀ ਥੱਲੇ ਚ ਪਾ ਪਾ ਲੈ ਜਾਂਦੇ ਨੇ। ਹੈਂ ਗੌਰੀ, ਜਾ ਜਾ, ਮੰਮੀ ਬੁਲਾਉਂਦੇ ਮੇਰੇ ਮੇਰੇ ਬਣੇ ਕੀ ਘੂਰ ਘੂਰ ਕੇ ਦੇਖੀਆਂ ਨੇ ਹੁਣ। ਕੋਈ ਨਹੀਂ ਬੈਠਿਆ ਜੀ। ਦਾਦੀ ਮਾਂਜ ਰਹੇ ਨੇ ਭਾਂਡੇ ਤੇ ਨਾਲ ਨਾਲ ਆ ਗਿਆ ਸਾਡਾ ਸ਼ੈਤਾਨ ਗੋਰੂ। ਗੋਰੀ, ਗੋਰੀ।
ਡੀਪੂ ਤੇ ਭੀੜ ਦੇਖੋ, ਕਿੰਨਾ ਟਾਈਮ ਲੱਗਦਾ, ਲੱਗ ਜੂ ਅੱਧਾ ਘੰਟਾ ਘੰਟਾ ਆਰਾਮ ਨਾਲ। ਨਵਦੀਪ, ਉਧਰ ਜਾ ਸਕਣਾ? ਉਧਰ ਡਿੱਗ ਪਈ ਤੇ ਲੱਗੀ। ਉਧਰ ਜਾ ਸਕਣਾ ਹੁਣ ਕਿ ਨਹੀਂ? ਨਵਦੀਪ ਨੇ ਪੋਚਾ ਲਾਇਆ ਤੇ ਹੁਣ ਨਵਦੀਪ ਨਾ ਇੱਧਰ ਜਾਣ ਨਹੀਂ ਦਿੰਦੀ ਵੀ ਕਿਸੇ ਨੂੰ, ਕਹਿੰਦੀ ਖਰਾਬ ਨਾ ਕਰਦਾ ਇਹ ਕਿਤੇ। ਗੋਰੂ ਕਿੱਥੇ ਹੈ?
ਜਿਹੜਾ ਜਿਹੜਾ ਪੋਚਾ ਲਾ ਲਵੇ ਨਾ, ਉਹ ਬਸ ਇੱਕੋ ਆਈ ਹੁੰਦਾ ਕਿ ਵੀ ਇੱਥੇ ਕੋਈ ਟੁਰੇ ਨਾ ਹੁਣ, ਠੀਕ ਹੈ? ਤੇ ਮੈਂ ਲਾਣੀ ਹੈ ਤੇ ਸਾਰੇ ਭੱਜ ਪੈਂਦੇ ਨੇ।
ਹਾਂ, ਅੱਛਾ, ਹਾਂ, ਤੂੰ ਤਾਂ ਕੁਝ ਵੀ ਨਹੀਂ ਆਖਦੀ ਫਿਰ ਕਿਸੇ ਨੂੰ।
ਮੈਂ ਤਾਂ ਕੁਛ ਨਹੀਂ ਆਖਦੀ।
ਹਾਂ, ਨਾ ਨਾ, ਤੂੰ ਤਾਂ ਲੱਸੀ ਵੀ ਫੂਕ ਮਾਰ ਮਾਰ ਕੇ ਪੀਨੀ ਐ।
ਹਰਮਨ ਤਾਂ ਲਾ ਦੇਵੇ ਤੇ ਫਿਰ ਤਾਂ ਬਸ ਕਹਿੰਦਾ
ਆਹੋ, ਮੈਂ ਕੀ ਆਖੀ ਜਾਂਦਾ, ਗੱਲ ਤਾਂ ਸੁਣ ਮੇਰੀ। ਉਹ ਮੰਮੀ ਕੱਪੜੇ ਇਕੱਠੇ ਕਰੀ ਜਾਂਦੀ ਉੱਥੇ ਤੇ ਨਵਦੀਪ ਪੋਚਾ ਲਾਈ ਜਾਂਦੀ ਐ। ਇਹ ਦੋਵੇਂ ਮਾਂ ਪੁੱਤਰ ਵਿਹਲੇ ਬੈਠੇ ਨੇ।
ਪਤਾ ਨਹੀਂ ਕਿੱਥੇ ਝਾੜੂ ਲਾ ਕੇ ਨਹੀਂ ਲੈ, ਪੋਚਾ ਮੈਂ ਆਪੇ ਲਾ ਲਾਂਗੀ, ਪੋਚਾ ਵੀ ਸਾਰਾ ਕੁਛ ਮੈਂ ਹੀ ਲਾ। ਤੇਰੇ ਡੈਡੀ ਲੈ ਗਿਆ ਸੀ ਉਸ ਮੈਂ ਪਾਰਟੀ ਭਰੀ ਸੀ ਪਾਣੀ ਦੀ, ਠੀਕ ਹੈ ਨਾ?
ਹਾਂ, ਬਹਾਨਾ ਉਹ ਹੋ ਗਿਆ, ਇਹ ਵੀ ਠੀਕ ਹੈ, ਇਹ ਵੀ ਠੀਕ ਹੈ।
ਕਮਾਲ ਹੈਗੀ ਤੇਰੀ।
ਨਹੀਂ ਸੱਚੀ ਮੈਂ ਭੁੱਲ ਗਿਆ, ਤੂੰ ਤਾਂ ਲੱਸੀ ਨੂੰ ਵੀ ਫੂਕ ਮਾਰ ਮਾਰ ਕੇ ਪੀਨੀ ਹੈ ਨਾ।
ਤੂੰ ਤਾਂ ਅਮ, ਲੱਸੀ ਪੀਂਦੀ ਨਹੀਂ, ਫੂਕ ਕਾਹਦੀ ਮਾਰਨੀ?
ਨਹੀਂ ਗੱਲ ਜੇ ਮਿਲ ਵੀ ਜਾਵੇ ਤਾਂ।
ਗੋਰੂ, ਤੁਸੀਂ ਨਾ ਫੇਸਬੁੱਕ ਤੇ ਫੋਟੋ ਦੇਖਿਓ ਕਿੰਨੀਆਂ ਫਨੀ ਫਨੀ ਖਿੱਚੀਆਂ ਨੇ ਅਸੀਂ ਨੇ। ਅ ਬਸ ਕਰ ਦੋ ਡੈਡੀ।
ਓਏ ਸੋਮਾ ਆਈ ਹੈ ਤਾਂ ਗੋਰੂ ਵੇਖੋ।
ਮਿਹਨਤ ਕਰ ਰਹੀ ਹੈ।
ਸੋਮਾ ਉਹਦਾ ਤਾਂ ਵੇਖ ਲੈ ਥੱਲੇ ਹੀ, ਉਹ ਚੜਦਾ ਹੀ ਨਹੀਂ ਪਿਆ।
ਪਿਆਰ ਕਰਦਾ ਕਰੇਗਾ ਪੰਜ ਮਿੰਟ।
ਏ ਪੂਰਾ ਤੈਨੂੰ ਪਛਾਣ ਲੈ ਨੇ ਹਨਾ।
ਜੀ ਮੰਮੀ ਜੀ ਧੋ ਰਹੇ ਨੇ ਭਾਂਡੇ ਤੇ ਮੰਮੀ ਨੇ ਧਰਤੀ ਆਲੂ ਮਟਰ ਦੀ ਸਬਜ਼ੀ ਤੇ ਨਾਲ ਨਾਲ ਇੱਥੇ ਪੱਕਦਾ ਪਿਆ ਦੁੱਧ। ਹਾਂਜੀ, ਇੱਥੇ ਖੇਡਦੇ ਪਏ ਨੇ ਗੋਰੂ ਨਾਲ। ਇਹਨੂੰ ਸੱਟ ਆਪੇ ਹੀ ਆਵੇਗਾ ਇਹਦੇ ਪਿੱਛੇ। ਇਹ ਗਿਆ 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 ਗਿਆ। ਆ ਪਕੜ ਲਿਆ, ਨਹੀਂ ਛੋਟੇ ਪਕੜ ਲਿਆ। ਏ इसको ले लेने से कुछ नहीं होता एक बार। ए ਜੀ ਤੇ ਸਾਰੇ ਲੇਟੇ ਪਏ ਨੇ, ਕੋਈ ਬੈਠਾ ਪਿਆ, ਕੋਈ ਲੇਟਿਆ ਪਿਆ। ਸਾਰਿਆਂ ਦਾ ਖਾਣਾ ਪੀਣਾ ਹੋ ਗਿਆ ਤੇ ਇੱਥੇ ਖਾਂਦੇ ਪਏ ਨੇ ਗੱਚਕ। ਇਹ ਭੁਜੀ ਵਾਲੀ ਤਾਂ ਨਹੀਂ, ਕਿਹੜੀ ਹੈ? ਤੇਲ ਵਾਲੀ ਗੱਚਕ ਹੈ।
ਤਿਲ ਤੇ ਮੂੰਗਫਲੀ।
ਹਾਂ, ਹੋਰ ਇਹ ਤੇ ਖੇਲ ਜਾਣਾ ਤਾਂ ਕੀ ਸੁੰਘਦਾ ਪਿਆ ਹੈ? ਕਿੱਥੇ ਗਿਆ ਗੋਰੇ? ਗੋਰੇ, ਗੋਰੂ ਕਿੱਥੇ ਗਿਆ? ਹੋ ਰਿਹਾ, ਉਹ ਭੱਜ ਗਿਆ। ਹਾਂਜੀ, ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ। ਅਸੀਂ ਗੋਰੂ ਨਾਲ ਵੀ ਖੇਡ ਲਿਆ। ਉਸ ਤੋਂ ਬਾਅਦ ਕਿਵੇਂ ਲੱਗੇ ਗੋਰੂ ਨਾਲ ਖੇਡ ਕੇ?
ਅੱਛਾ।
ਵਧੀਆ ਲੱਗਿਆ ਗੋਰੂ ਨਾਲ ਖੇਡ ਕੇ। ਹੁਣ ਆਪਾਂ ਇਸ ਵਲੌਗ ਨੂੰ ਕਰਦੇ ਆਂ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।